ਨਮਸਕਾਰ ਜੀ, ਮੇਰਾ ਨਾਮ ਹੈ ਰਾਘਵ ਮਲਕਪੁਰੀਆ, ਵਾਰਡ ਨੰਬਰ 47 ਤੋਂ ਗੱਲ ਕਰ ਰਹੇ ਹਾਂ ਕਿ ਮੇਰੀ ਵਾਰਡ ਨੰਬਰ 47 ਦੇ ਵਿੱਚ ਹੀ ਮਲਕਪੁਰ ਦੇ ਵਿੱਚ ਸ਼ੋਪ ਹੈ ਇਲੈਕਟ੍ਰੋਨਿਕਸ ਦੀ, ਤੇ ਮੇਰੀ ਸ਼ੋਪ ਦੇ ਬਿਲਕੁਲ ਨਜ਼ਦੀਕ ਪੈਲੀਆਂ ਦੇ ਨਾਲ ਹੀ ਸਾਡੇ ਸੱਜਣ ਨੇ ਬੰਦੇ, ਉਹਨਾਂ ਦਾ ਪਲਾਟ ਹੈ। ਉਹਨਾਂ ਸਬਜ਼ੀ ਵਗੈਰਾ ਇੱਥੇ ਲਗਾਈ ਦੀ ਹੈ। ਉਹ ਰੋਜ਼ ਦੀ ਰੂਟੀਨ ਦੀ ਤਰ੍ਹਾਂ ਜਿੱਦਾਂ ਇੱਥੇ ਅੱਜ ਵੀ ਆਏ ਸੀ ਤੇ ਸ਼ਾਮ ਨੂੰ ਤਕਰੀਬਨ 6 ਵਜੇ ਦੇ ਕਰੀਬ, ਤੇ ਉਹ ਜਦੋਂ ਆਪਣਾ ਥੋੜ੍ਹਾ ਜਿਹਾ ਗੋਡੀ ਵਗੈਰਾ ਕਰ ਰਹੇ ਸੀ ਤੇ ਪਾਣੀ ਵਗੈਰਾ ਲਗਾ ਰਹੇ, ਤੇ ਉਹਨਾਂ ਨੂੰ ਕੋਈ ਬੰਬ ਨੁਮਾ ਚੀਜ਼ ਕੋਈ ਦੇਖਣ ਨੂੰ ਮਿਲੀ ਹੈ।
ਲੱਭਾ ਥੱਲੇ ਹੋ ਕੇ ਦੇਖੋ ਮਾੜਾ ਜਿਹਾ, ਬਹੁਤਾ ਪੈਰ ਨਾ ਰੱਖ ਦਿਓ ਉੱਤੇ।
ਤੇ ਉਹਨਾਂ ਨੇ ਫਿਰ ਆ ਕੇ ਮੈਨੂੰ ਜਦੋਂ ਦੱਸਿਆ ਤੇ ਆਪਾਂ ਸਾਰਿਆਂ ਨੇ ਦੇਖਿਆ ਤਾਂ ਥੋੜ੍ਹਾ ਜਿਹਾ ਸਾਨੂੰ ਡਾਊਟ ਹੋਇਆ ਉਹ ਚੀਜ਼ ਦਾ ਕਿ ਬਿਲਕੁਲ ਇਹ ਮਿਸਾਈਲ ਜਾਂ ਕੋਈ ਬੰਬ ਨੁਮਾ ਚੀਜ਼ ਦੀ ਤਰ੍ਹਾਂ ਲੱਗਦੀ ਹੈ। ਤੇ ਫਿਰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਉਹ ਇਤਲਾਹ ਕਰਤੀ ਹੈ ਨਾਲ ਦੇ ਨਾਲ ਹੀ, ਤੇ ਨਾਲ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਜਿਹੜੇ ਆ ਉਹ ਆ ਗਏ ਆ ਤੇ ਉਹ ਇਨਕੁਆਇਰੀ ਕਰ ਰਹੇ ਆ। ਬਾਕੀ ਜੋ ਵੀ ਹੋਏਗਾ ਤੇ ਉਹੀ ਦੱਸ ਸਕਦੇ ਆ ਬਿਲਕੁਲ ਤੁਹਾਨੂੰ ਕਲੀਅਰ, ਜੋ ਵੀ ਹੋਏਗਾ, ਜੋ ਵੀ ਉਹਨਾਂ ਨੂੰ ਪਤਾ ਹੋਏਗਾ ਕਿ ਕੀ ਚੀਜ਼ ਇਹ ਨਿਕਲਦੀ ਹੈ। ਧੰਨਵਾਦ ਜੀ।
ਸੁਰਜੀਤ ਸਿੰਘ, ਮਲਕਪੁਰ ਵਾਸੀ ਮਲਕਪੁਰ। ਮੈਂ ਇੱਥੇ ਪਲਾਟ ਦੇ ਵਿੱਚ ਥੋੜੀ ਜਵਾਰ ਜੀ ਰਾਈ ਸੀ ਕੱਲ, ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ। ਸਵੇਰ ਅੱਜ ਮੈਂ ਸਵੇਰ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਚੈੱਕ ਕੀਤਾ ਆਣ ਕੇ, ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਕੋਈ ਚੀਜ਼ ਸੈੱਲ ਜਿੱਦਾਂ ਕਿ ਕੋਈ ਬੰਬ ਜਿਹਾ ਜਿੱਦਾਂ ਹੁੰਦਾ, ਉਹ ਦੇਖੀ ਆਣ ਕੇ ਤੇ ਮੈਂ ਇਤਲਾਹ ਕੀਤੀ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇੱਦਾਂ ਦਾ ਗੱਲਬਾਤ ਆ, ਤੇ ਉਹਨਾਂ ਮੌਕੇ ਤੇ ਸਾਹਿਬ ਜੀ ਹੁਣੇ ਆਏ ਹੋਏ ਇਹਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ, ਅੱਗੇ ਚੈੱਕ ਕਰਕੇ ਦੱਸ ਦਿੰਦੇ।
ਲੱਭਾ ਥੱਲੇ ਹੋ ਕੇ ਦੇਖੋ ਮਾੜਾ ਜਿਹਾ, ਬਹੁਤਾ ਪੈਰ ਨਾ ਰੱਖ ਦਿਓ ਉੱਤੇ।
ਹਾਂਜੀ,
ਕਿਹਲੇ ਤੁਸੀਂ ਦੇਖਿਆ ਕਿ ਲੈ?
ਇਹ ਸ਼ਾਮੀ ਕੋਈ 6 ਵਜੇ ਨਾ। ਹਾਂਜੀ।